ਮੈਲਾ ਇੱਕ ਤਾਂ ਦੇਖਣਾ ਯਾਰ ਕੁਝ ਪਾੜ ਹੋ ਗਿਆ ਉਹ ਤਾਂ ਚੱਲ ਜੂਗਾ ਸ਼ੁਰੂ ਦੱਸਣੋ ਦੱਸਣੋ ਆ ਦਾ ਨਾਮ ਪਿਆ ਹੋਣਾ ਸੇਮ ਠੀਕ ਹੈ ਸਾਦੇ ਇਸ ਮਾਮਲੇ ਦੇ ਵਿੱਚ ਅਮਨਦੀਪ ਕੌਰ ਮਾਮਲੇ ਚ ਅਦਾਲਤ ਵੱਲੋਂ ਅਜੇ ਇੱਕ ਫੈਸਲਾ ਸੁਣਾਇਆ ਗਿਆ ਕੀ ਆ ਪੂਰਾ ਮਾਮਲਾ ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ ਸੋ ਅੱਜ ਕੋਰਟ ਨੇ ਇਹਨੂੰ ਬਿਲ ਅਨਾਉਂਸ ਕੀਤੀ ਹੈ 50000 ਰੁਪਏ ਤੇ ਪਲਸ 140 ਅਨਾਉਂਸ ਕੀਤਾ ਹੈ ਸਰ ਵੀ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰਟ ਨੂੰ ਅਜੇ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੇ ਪਤਾ ਲੱਗਦੀਆਂ ਇਹ ਚ ਕੋਈ ਪਲੀ ਹੀ ਨਹੀਂ ਲਈ ਗਈ ਹੈ ਜੀ ਮਤਲਬ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨਟ ਕੀਤੀ ਗਈ ਹੈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਸਕਲੋਜ਼ ਕਰਾਂਗੇ ਕਿਉਂਕਿ ਨੀ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੋਗੇ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ ਅਜੇ ਚਲਾਨ ਹੋਣਾ ਬਾਕੀ ਹੈ ਤੇ ਕਲਾਈਂਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜੱਕੜ ਜੀ ਸਾਹਿਬ ਨੇ ਦੇ ਦਿੱਤੀ ਹੈ ਕਲਾਈਂਟ ਦਾ ਨਾਮ ਅਮਨਦੀਪ ਕੌਰ ਹੈ ਜ ਜਿਹੜੀ ਕਾਨਸੈਪਟ ਸੀ ਨੀਓ ਕਾਨਸੈਪਟ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੇ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਹੈ ਆਪਣਾ ਸੈਸ਼ਨ ਜੱਜ ਸਾਹਿਬ ਐਡੀਸ਼ਨ ਐਡੀਸ਼ਨ ਹੈ ਜ ਸਪੈਸ਼ਲ ਕੋਰਟ ਹੈ ਐਂਡੀਬੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਕਾਰਕ ਰੱਖਿਆ ਗਿਆ ਇਸ ਪਾਸੇ ਆ ਫਿਲਹਾਲ ਪੁਲਿਸ ਨੇ ਕੋਈ ਪੱਕ ਨਹੀਂ ਕੀਤਾ ਰੱਖਿਆ ਜਸਟ ਇਨਵੈਸਟੀਗੇਸ਼ਨ ਆਫੀਸਰ ਚਲਾਨ ਲੈ ਕੇ ਆਈ ਸੀ ਕੋਰਟ ਨੇ ਕੋਈ ਉਹਨਾਂ ਤੋਂ ਖਾਸ ਕੁਐਰੀ ਨਹੀਂ ਪੁੱਟ ਕੀਤੀ ਜਸਟ ਕੁਐਰੀ ਇਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਸ ਸਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਐਸ ਦਾ ਮਾਮਲਾ ਹੈਗਾ ਉਹ ਅਜੇ ਕੋਰਟ ਚ ਪੈਂਦੀ ਹੈ ਸਰ ਜਿਸ ਤਰ੍ਹਾਂ ਕੋਰਟ ਦੇ ਤਰਫੋਂ ਇੱਕ ਮੌਕੇ ਦਾ ਬਰਾਮਦ ਕੀਤੀ ਗਈ ਸੀ 17.75 ਜਿਹੜੇ ਬੰਦਾ ਗੱਡੀ ਵਿੱਚ ਹੈ ਕਹ ਜੀ ਕਿ ਇਸ ਦਾ ਮੁਕਾਫੇ ਦੇ ਪੜੀ ਜੇਕਰ ਉਹ ਪੁਲਿਸ ਨੇ ਸਾਰੇ ਚੁੱਕੀ ਗਏ ਮਾਈ ਸੀ ਸੋ ਅਜੇ bail ਤੇ condition ਤੇ ਇਹਨਾਂ ਨੂੰ ਛੱਡਿਆ ਗਿਆ ਅਜੇ trial ਜਿਹੜਾ ਚਲਾਨਾ ਹੋਣਾ ਬਾਕੀ ਆ ਉਹ trial decide ਕਰੂਗਾ ਕਿ ਇਹਨਾਂ ਤੋਂ recovery ਹੋਈ ਹੈ ਜਾਂ ਇਹਨਾਂ ਦੇ ਪਲਾਨ ਕੀਤਾ ਗਈ ਹੈ recovery ਹੋਰ ਵੀ ਕੋਈ ਦਿਖਾਈ ਨਹੀਂ ਨਾ ਹੋਰ recovery ਹੈ ਨਿਸਤਾਰਾ ਗ੍ਰਾਮ ਤੋਂ ਬਣਾ ਕੋਈ recovery ਹੈ ਕਦੋਂ ਤਾਂ ਕਾਇਮ ਹੋਏ ਫਿਰ ਉਹ ਤਾਂ ਅੱਜ ਸ਼ਾਮ ਤੱਕ ਆ ਜਾਣਗੇ bail bond ਜਿਹੜੀ ਫਰਨਿਸ਼ ਅੱਜ ਕਰਤੇ ਆ ਕਿੰਨੇ ਦਿਨ ਜੇਲ੍ਹ ਚ ਰਹਿੰਦੇ ਆ ਦੋ ਦੀ ਰੈਸ ਸੀਗੀ ਅੱਜ bail ਹੋਊਗੀ ਹਾਰਲੀ 20 ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਹੈ ਦੇ ਤੋਂ ਲੱਗਦਾ ਜੀ ਤੁਹਾਡੇ ਕਲਾਇੰਟ ਕਲਾਇੰਟ ਸੀ ਤੁਸੀਂ ਉਹਨਾਂ ਦੇ